ਵਾਇਸ ਆਫ ਪੰਜਾਬ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਅਸੀਂ ਖੜੇ ਹਾਂ Jalandhar ਦੇ ਆਦਮਪੁਰ ਦੇ ਗਾਂਧੀ ਨਗਰ ਇਲਾਕੇ ਦੇ ਵਿੱਚ। ਇੱਥੇ ਦੇਰ ਰਾਤ ਇਸ ਘਰ ਦੇ ਵਿੱਚ ਪੈਟਰੋਲ ਬੰਬ ਸੁੱਟੇ ਗਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ, ਇਹ ਘਰ ਦੀ ਵਿੱਚ ਇਹ CCTV ਦੋ ਕੈਮਰੇ ਲੱਗੇ ਨੇ, ਜਿਸ ਵਿੱਚ ਤਸਵੀਰਾਂ ਕੈਦ ਹੋਈਆਂ, ਜਿਸ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਇੱਥੇ ਮੋਟਰਸਾਈਕਲ ਤੇ ਸਵਾਰ ਕੁਝ ਵਿਅਕਤੀ ਆਏ ਨੇ ਤੇ ਉਹਨਾਂ ਨੇ ਲਗਾਤਾਰ ਪੈਟਰੋਲ ਬੰਬ ਸੁੱਟੇ ਨੇ। ਪੈਟਰੋਲ ਬੰਬ ਸੁੱਟਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਗੇਟ ਦੇ ਉੱਤੇ ਲੱਗੇ ਨੇ ਤੇ ਇਹ ਜਿਹੜਾ ਮੌਕਾ ਹੈ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਕਾਲਾ ਗੇਟ ਹੋ ਚੁੱਕਿਆ ਹੈ। ਅੰਦਰ ਕਿਤੇ ਕੋਈ ਨਹੀਂ ਸੁੱਟਿਆ ਉਹਨਾਂ ਨੇ ਬੰਬ, ਲਗਾਤਾਰ ਉੱਥੋਂ ਸੁੱਟੇ ਗਏ ਨੇ ਤੇ ਉਸ ਦੀਆਂ ਤਸਵੀਰਾਂ CCTV ਦੇ ਵਿੱਚ ਕੈਦ ਹੋ ਚੁੱਕੀਆਂ। ਫਿਲਹਾਲ ਇਸ ਘਰ ਦੇ ਵਿੱਚ ਗੱਲ ਕਰੀਏ ਤੇ ਦੋ ਲੋਕ ਰਹਿ ਰਹੇ ਸੀ, ਇੱਕ ਮਹਿਲਾ ਤੇ ਇੱਕ ਉਸਦਾ ਬੇਟਾ ਜੋ ਕਿ ਡਰਾਈਵਰ ਹੈ, ਉਹ ਉੱਥੇ ਰਾਤ ਰਹਿ ਰਹੇ ਸੀ ਤੇ ਇਸ ਤੋਂ ਬਾਅਦ ਕਾਫੀ ਦਹਿਸ਼ਤ ਦਾ ਮਾਹੌਲ ਹੈ ਤੇ Jalandhar ਪੁਲਿਸ ਇੱਥੇ ਆ ਕੇ ਚੈੱਕ ਕਰ ਰਹੀ ਹੈ ਤੇ ਹੁਣ ਉਹਨਾਂ ਨੇ ਦੇਖਿਆ ਹੈ ਕਿ ਕੀ ਹੋਇਆ। ਸਭ ਤੋਂ ਪਹਿਲਾਂ ਅਸੀਂ ਪੁਲਿਸ ਨਾਲ ਗੱਲ ਕਰਦੇ ਹਾਂ।
ਸਰ, ਕੀ ਕਹਿਣਾ ਤੁਹਾਡਾ?
ਇਹ ਜਿਹੜੀ ਘਟਨਾ ਹੈਗੀ, ਇਹ ਗਾਂਧੀ ਨਗਰ ਆਦਮਪੁਰ ਦੀ ਹੈਗੀ ਹੈ। ਇਹਦੇ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇੱਥੇ ਘਰ ਨੂੰ ਇੱਕ ਨਿਸ਼ਾਨਾ ਬਣਾਇਆ ਗਿਆ ਔਰ ਉਹਨਾਂ ਨੇ ਇੱਕ ਬੋਤਲ 'ਚ ਤੇਲ ਪਾ ਕੇ ਉਸ ਨੂੰ ਅੱਗ ਲਗਾ ਕੇ ਗੇਟ ਦੇ ਉੱਤੇ ਸੁੱਟਿਆ ਹੈਗਾ ਔਰ ਗੇਟ ਨੂੰ ਜਿਸ ਨਾਲ ਅੱਗ ਲੱਗੀ ਹੈ। ਜਾਨੀ ਨੁਕਸਾਨ ਇਸ 'ਚ ਕੋਈ ਨਹੀਂ ਹੋਇਆ। ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਇਮੀਡੀਏਟਲੀ ਆਪਣੀ ਪੁਲਿਸ ਫੋਰਸ ਭੇਜੀ ਹੈ ਔਰ ਅਸੀਂ ਐਵੀਡੈਂਸਸ ਇਕੱਠੇ ਕੀਤੇ ਹੈ। ਸਟ੍ਰਿੰਜੈਂਟ ਸੈਕਸ਼ਨਸ 'ਚ ਅਸੀਂ FIR register ਕੀਤੀ ਹੈ। ਸਾਡੇ ਕੋਲ ਕੁਝ ਕਲੂਜ਼ ਹੈ ਔਰ ਜਲਦੀ ਜਿਹੜਾ ਹੈਗਾ ਦੋਸ਼ੀਆਂ ਨੂੰ ਫੜ ਲਿਆ ਜਾਏਗਾ।
ਕੀ ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੋ ਸਕਦੀ ਹੈ?
ਪਰਿਵਾਰ ਨਾਲ ਮੈਂ ਗੱਲ ਕੀਤੀ ਹੈ, ਮਾਤਾ ਜੀ ਨਾਲ। ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈ, ਨਾ ਹੀ ਇਹਨਾਂ ਨੂੰ ਕੋਈ ਐਕਸਟੋਰਸ਼ਨ ਕਾਲ ਆਈ ਹੈ। ਲੇਕਿਨ ਜਿਹੜੀ ਪੁਲਿਸ ਹੈ, ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ, ਐਕਸਪਲੋਰ ਕਰ ਰਹੇ ਹਾਂ ਔਰ ਜਲਦੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜ ਲਿਆ ਜਾਏਗਾ।
ਸਰ, ਇਹ ਕਾਰਨ ਕੀ ਹੈ? ਐਕਚੁਅਲੀ ਆਦਮਪੁਰ ਏਰੀਏ 'ਚ ਬਹੁਤ ਵਾਰਦਾਤਾਂ ਹੋ ਰਹੀਆਂ ਜੀ ਪਿਛਲੇ 2 ਕੁ ਮਹੀਨਿਆਂ ਤੋਂ ਜੀ। ਕਦੀ ਕਤਲ ਕੇਸ ਹੋ ਰਿਹਾ, ਕਦੀ ਕੋਈ ਹੋਰ ਕੇਸ।
ਦੇਖੋ, ਜਿੰਨੇ ਵੀ ਸਾਡੀ ਵਾਰਦਾਤਾਂ ਸਾਰੀਆਂ ਟਰੇਸ ਹੈਗੀਆਂ। ਅੱਜ ਵੀ ਅਰਲੀ ਮਾਰਨਿੰਗ ਅਸੀਂ ਸ਼ਾਹਕੋਟ ਦੇ ਏਰੀਏ ਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ ਔਰ ਨੋਟੋਰੀਅਸ ਦੋ ਲੋਕਲ ਗੈਂਗਸਟਰ ਸੀਗੇ, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਔਰ ਦੋਨਾਂ ਦੇ ਲੈਗ ਸ਼ਾਟ ਹੋਇਆ। ਤੇ ਜਿੰਨੀ ਵੀ ਵਾਰਦਾਤਾਂ ਸਾਡੀਆਂ ਟਰੇਸ ਹੈ, ਇਹ ਜਿਹੜੀ ਵਾਰਦਾਤ ਹੈ ਪੁਲਿਸ ਲੱਗੀ ਹੋਈ ਹੈ ਔਰ ਇਹਨੂੰ ਜਲਦੀ ਅਸੀਂ ਟਰੇਸ ਕਰ ਲਾਂਗੇ ਜੀ।
ਕੋਈ ਇਦਾਂ ਦੀ ਕੋਈ ਧਮਕੀ ਜਾਂ ਕੁਛ ਇਹਨਾਂ ਨੇ ਕੁਛ ਉਸ ਬਾਰੇ ਕੋਈ ਕਲੂ
ਦੇਖੋ, ਅਸੀਂ ਇਹਨਾਂ ਨਾਲ ਡਿਫਰੈਂਟ, ਮਤਲਬ DSP ਸਾਹਿਬ ਨੇ ਵੀ, SSP ਸਾਹਿਬ ਨੇ ਵੀ, ਹੁਣ ਮੈਂ ਵੀ ਇਹਨਾਂ ਨਾਲ ਪ੍ਰੋਪਰਲੀ ਗੱਲ ਕੀਤੀ ਹੈ ਔਰ ਕੋਸ਼ਿਸ਼ ਕੀਤੀ ਹੈ ਪੁੱਛਣ ਦੀ, ਪਰ ਇਹਨਾਂ ਨੂੰ ਨਾ ਤਾਂ ਕੋਈ ਐਕਸਟੋਰਸ਼ਨ ਕਾਲ ਹੈ ਔਰ ਨਾ ਹੀ ਇਹਨਾਂ ਨੂੰ ਕੋਈ ਰੰਜਿਸ਼ ਹਜੇ ਕਿਸੇ ਨਾਲ ਲੱਗਦੀ ਹੈ। ਲੇਕਿਨ ਅਸੀਂ ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ।
ਕੁਛ ਇਦਾਂ ਦਾ ਵੀ ਪਤਾ ਲੱਗਿਆ ਸੀ ਕੁਛ ਬੰਦੇ ਇਹਨਾਂ ਦੇ ਘਰ ਆਏ ਸੀ ਮਿਲਣ ਜਾਂ ਕੁਛ 4-5 ਦਿਨ ਪਹਿਲਾਂ ਆਏ ਆ।
ਇਹਨਾਂ ਦਾ ਬੇਟਾ ਡਰਾਈਵਰ ਦਾ ਕੰਮ, ਐਜ਼ ਅ ਡਰਾਈਵਰ ਕੰਮ ਕਰਦਾ ਹੈ ਤੇ ਉਹ ਵੀ ਅਸੀਂ ਐਂਗਲ ਦੇਖ ਰਹੇ ਹਾਂ ਬੇਟੇ ਦਾ, ਕੀ ਕੋਈ ਕਿਸੇ ਨਾਲ ਲਿੰਕ ਹੈਗਾ, ਕੋਈ ਉਹ ਰੰਜਿਸ਼ ਤਾਂ ਨਹੀਂ ਹੈ, ਕੋਈ ਉਹ ਦੁਸ਼ਮਣੀ ਤਾਂ ਨਹੀਂ ਹੈ, ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ।
ਮੌਕੇ ਦਾ ਜਾਇਜ਼ਾ ਲੈਣ Jalandhar ਦੇ SSP Harvinder Singh Virk ਅਤੇ DIG ਨਵੀਨ ਸਿੰਗਲਾ ਪਹੁੰਚੇ ਸਨ ਤੇ ਉਹਨਾਂ ਨੇ ਘਰ ਦੇ ਵਿੱਚ ਜਾ ਕੇ ਗੱਲਬਾਤ ਕੀਤੀ, ਮਾਤਾ ਨੂੰ ਪੁੱਛਿਆ ਤੇ ਉਸਦੇ ਬੇਟੇ ਨੂੰ ਪੁੱਛਿਆ। ਫਿਲਹਾਲ ਜੇ ਮੁੱਢਲੀ ਜਾਂਚ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਅਜਿਹਾ ਕੁਝ ਸਾਹਮਣੇ ਨਹੀਂ ਆਇਆ ਹੈ ਕਿ ਜਿਸ ਵਿੱਚ ਫਰੋਤੀ ਜਾਂ ਕੋਈ ਇਦਾਂ ਦੀ ਕਾਲ ਆਈ ਹੈ, ਪਰ ਪੁਲਿਸ ਹਰ ਐਂਗਲ ਤੋਂ ਜਾਂਚ ਕਰ ਰਹੀ ਹੈ ਤੇ ਇਸ ਘਰ ਦੇ ਵਿੱਚ ਜਿੰਨੇ ਮੈਂਬਰ ਹੋ ਉਹ ਫਿਲਹਾਲ ਗੱਲ ਕਰਨ ਨੂੰ ਤਿਆਰ ਨਹੀਂ ਹੈ ਤੇ ਮਾਮਲਾ ਕੀ ਹੈ ਇਹ ਤਾਂ ਪੁਲਿਸ ਜਾਂਚ ਹੀ ਸਾਹਮਣੇ ਆਏਗਾ, ਪਰ ਫਿਲਹਾਲ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਿਆ ਜਾ ਸਕਦਾ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਆਦਮਪੁਰ, Jalandhar.